ਲਓ, ਮੈਂ ਅੱਜ ਮਿਠਾਈ ਬਣਾਈ ਆ, ਟੇਸਟ ਕਰਕੇ ਦੇਖੋ ਕਿਸ ਤਰ੍ਹਾਂ ਦੀ ਬਣੀ ਆ।
ਕਾਹਦੀ ਬਣਾਈ ਆ?
ਟੇਸਟ ਕਰੋ।
ਓ ਵਾਹ, ਕੀ ਬਾਤ ਹੈ! ਟੇਸਟ ਕੀ, ਦੇਖਣ ਨੂੰ ਤਾਂ ਬਹੁਤ ਸੋਹਣੀ ਲੱਗ ਰਹੀ ਹੈ, ਬਾਕੀ ਹੁਣ ਓ ਓਹੋ, ਵਧੀਆ। ਕਿਸ ਚੀਜ਼ ਦੀ ਬਣਾਈ ਹੈ?
ਤੁਸੀਂ ਦੱਸੋ ਟੇਸਟ ਕਰਕੇ ਤੁਹਾਨੂੰ ਕਾਹਦਾ ਟੇਸਟ ਆਉਣ ਡਿਆ, ਕਿਸ ਤਰ੍ਹਾਂ ਬਣੀ ਹੈ, ਕਾਹਦੀ ਬਣੀ?
ਦੇਖੋ ਜੀ, ਮੈਨੂੰ ਤਾਂ ਇਲਾਚੀਆਂ ਦਾ, ਨਾਰੀਅਲ ਬਰਾਦੇ ਦਾ, ਹੋਰ ਕੋਈ ਛੋਟੀਆਂ ਮੋਟੀਆਂ ਚੀਜ਼ਾਂ, ਉਹਦਾ ਬੜਾ ਟੇਸਟ ਆ ਰਿਹਾ। ਆਹ ਦੇਖੋ, ਇੱਕ ਮਿੰਟ ਪੀਸ
ਅਸਲ ਚੀਜ਼ ਦੱਸੋ, ਅਸਲ ਚੀਜ਼ ਵਿੱਚ ਕਿਹੜੀ ਹੈ? ਕੁਝ ਪਛਾਣ ਸਕਦੇ ਤੁਸੀਂ?
ਕਿਤੇ ਬ੍ਰੈਡ ਵਗੈਰਾ ਤਾਂ ਨਹੀਂ ਪਾਏ?
ਨਾ। ਇਸ ਤਰ੍ਹਾਂ ਦੀ ਕੋਈ ਚੀਜ਼।
ਕਿਹੜੀ ਇਹੋ ਜਿਹੀ ਪਾਈ?
ਅੱਛਾ,
ਟੇਸਟੀ ਬੜਾ।
ਚਲੋ ਫਿਰ ਕੀ ਕਹਿਣਾ ਚਾਹੋਗੇ?
ਮੈਂ ਕੀ ਕਹਿਣਾ ਚਾਹਾਂਗਾ, ਮੈਂ ਤਾਂ ਕਹਿੰਦਾ ਵੀ ਤੁਸੀਂ ਵੀ ਆਪਣੇ ਘਰ ਜੋ ਵੀਡੀਓ YouTube ਤੇ ਪੈਂਦੀ ਹੈ ਤੇ ਤੁਸੀਂ ਇਹਦਾ ਸਾਥ ਦਿਆ ਕਰੋ ਪੂਰਾ ਸਾਡੀਆਂ ਆਪਣੀਆਂ ਵੀਡੀਓ ਦਾ, ਤੇ ਇਹ ਤੁਸੀਂ ਘਰੇ ਬਣਾ ਕੇ ਆਪ ਖਾਇਆ ਕਰੋ, ਆਪਣੇ ਬੱਚਿਆਂ ਨੂੰ ਖਿਲਾਇਆ ਕਰੋ। ਤੇ ਦੇਖੋ, ਆਨੰਦਮਈ ਚੀਜ਼ਾਂ ਆ, ਇਹਦੇ ਵਿੱਚ ਕੋਈ ਕੈਮੀਕਲ ਨਹੀਂ ਪੈਂਦਾ, ਕੋਈ ਚੀਜ਼ ਨਹੀਂ, ਇਹ ਸਭ ਆਪਣੇ ਘਰ ਬਣਾਈਆਂ, ਆਪਣੇ ਹੱਥੀਂ ਬਣਾਈਆਂ, ਉਹਦਾ ਮਜ਼ਾ ਹੀ ਕੋਈ ਅਲੱਗ ਹੁੰਦਾ ਵਾ। ਤੇ ਤੁਸੀਂ ਘਰੇ ਬਣਾ ਕੇ ਖਾਓ ਇਹ ਚੀਜ਼ਾਂ। 00 ਜੀ, ਬਹੁਤ ਵਧੀਆ, ਬਹੁਤ ਵਧੀਆ ਜੀ। ਮੈਂ ਕਿਹਾ Okay ਜੀ, ਬਹੁਤ ਵਧੀਆ ਜੀ।
Thank you. ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਕੌਰ ਤੇ ਆਪ ਜੋ ਮੇਰੇ ਚੈਨਲ ਤੇ ਵੀਡੀਓ ਦੇਖਦੇ ਹੋ ਮੇਰੇ ਚੈਨਲ ਤੇ, ਸੋ ਆਪ ਜੀ ਨੂੰ ਪੰਜਾਬੀ ਕਿਚਨ ਤੇ 0500 ਦੇ ਵਿੱਚ ਬਹੁਤ ਬਹੁਤ ਤੁਹਾਨੂੰ ਜੀ ਆਇਆਂ ਨੂੰ। ਸੋ ਦੇਖੋ, ਅੱਜ ਇਹ ਮਠਿਆਈ ਬਣੇਗੀ ਜੋ ਦੇਖ ਕੇ ਕੋਈ ਨਹੀਂ ਕਹਿ ਸਕਦਾ ਵੀ ਇਹ ਕਿਸ ਚੀਜ਼ ਨਾਲ ਬਣੀ ਆ। ਸੋ ਇਹ ਬਹੁਤ ਹੀ ਟੇਸਟੀ ਤਾਂ ਬਹੁਤ ਹੀ ਬਣਦੀ ਆ ਤੇ ਬਹੁਤ ਹੀ ਨਰਮ ਦੇਖੋ ਬਣੀ ਹੋਈ ਆ ਤੇ ਇਹਨੂੰ ਕੋਈ ਪਛਾਣ ਨਹੀਂ ਸਕਦਾ ਕਾਹਦੇ ਨਾਲ ਬਣੀ ਹੋਈ ਆ। ਤੇ ਤੁਸੀਂ ਵੀ ਇਹ ਜ਼ਰੂਰ ਜ਼ਰੂਰ ਬਣਾ ਕੇ ਦੇਖਿਓ, ਵੀਡੀਓ ਐਂਡ ਤੱਕ ਦੇਖਿਓ ਤੇ ਆਜੋ ਫਿਰ ਆਪਾਂ ਬਣਾਉਂਦੇ ਹਾਂ। ਪਹਿਲਾਂ ਆਪਾਂ ਲਵਾਂਗੇ ਲੌਕੀ। ਇਹ ਲੌਕੀ ਧੋ ਕੇ ਲਈ ਹੋਈ ਹੈ ਮੈਂ। ਇਹਨੂੰ ਹੁਣ ਆਪਾਂ ਛਿੱਲਣਾ ਹੈ। ਛਿੱਲ ਕੇ ਆਪਾਂ ਇਹਦੇ ਪੀਸ ਕੱਟਾਂਗੇ। ਇਸ ਤਰ੍ਹਾਂ ਹੁਣ ਅਸੀਂ ਇਹਦੇ ਪੀਸ ਕੱਟ ਲੈਣੇ।
ਲੌਕੀ ਜਾਂ ਕੱਦੂ ਦਾ ਨਾਮ ਸੁਣਦੇ ਹੀ ਬੱਚੇ ਤੇ ਆਂਦੇ ਅਸੀਂ ਤੇ ਖਾਣਾ ਹੀ ਨਹੀਂ, ਸਬਜ਼ੀ ਨਹੀਂ ਖਾਣੀ, ਤੇ ਕਿਵੇਂ ਖਾਣ, ਹੈ ਨਾ, ਇਹਨੂੰ ਖਾਂਦਾ ਹੀ ਕੋਈ ਨਹੀਂ। ਆਪਾਂ ਅੱਜ ਇਹੋ ਜਿਹੀ ਵਧੀਆ ਰੈਸਪੀ ਬਣਾਵਾਂਗੇ ਜਿਹੜੇ ਸਭ ਖਾਣਗੇ। ਹੁਣ ਮੈਂ ਇੱਕ ਕੜਾਈ ਲੈਣੀ ਆ, ਕੜਾਈ ਨੂੰ ਆਪਾਂ ਰੱਖਾਂਗੇ ਗੈਸ ਤੇ। ਤੇ ਹੁਣ ਮੈਂ ਕਰੂੰਗੀ ਗੈਸ ਦੀ ਫਲੇਮ ਨੂੰ ਔਨ। ਤੇ ਹੁਣ ਇਹਦੇ ਵਿੱਚ ਪਾਵਾਂਗੇ 1 ਚਮਚਾ ਘਿਓ। ਹੁਣ ਜਿਹੜੀ ਆਪਾਂ ਲੌਕੀ ਰੱਖੀ ਸੀ ਕੱਟ ਕੇ, ਆਪਾਂ ਉਹ ਇਸ ਤਰ੍ਹਾਂ ਇਹਦੇ ਵਿੱਚ ਰੱਖ ਦੇਣੀ ਸਾਰੇ। ਹੁਣ ਆਪਾਂ ਇਹਦੇ ਵਿੱਚ 1 ਕੱਪ ਪਾਵਾਂਗੇ ਦੁੱਧ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹੀ ਢੱਕ ਦੇਣਾ ਜਿੰਨਾ ਚਿਰ ਇਹ ਪੂਰਾ ਪੱਕ ਜਾਵੇ, ਇਸ ਤਰ੍ਹਾਂ ਹੀ ਢੱਕ ਦੇਵਾਂਗੇ। ਹੁਣ ਮੈਂ 200 ਗ੍ਰਾਮ ਦੇ ਕਰੀਬ ਪਨੀਰ ਲਿਆ ਹੈ, ਇਹਨੂੰ ਆਪਾਂ ਕੱਦੂਕਸ ਕਰਾਂਗੇ। ਹੁਣ ਜਿੰਨੀ ਦੇਰ ਤੱਕ ਆਪਣਾ ਕੱਦੂ ਜਿਹੜਾ ਪੱਕ ਰਿਹਾ, ਉਨੀ ਦੇਰ ਆਪਾਂ ਬਣਾ ਲੈਂਦੇ ਹਾਂ ਇਹਦੀ ਚਾਸ਼ਨੀ। ਉਹਦੇ ਵਾਸਤੇ ਆਪਾਂ ਨੂੰ ਗੈਸ ਤੇ ਪੈਨ ਰੱਖਤਾ ਹੋਇਆ ਵਾ। ਹੁਣ ਇਹਦੇ 'ਚ ਪੌਣਾ ਕੱਪ ਦੇ ਕਰੀਬ ਪਾਵਾਂਗੇ ਪਾਣੀ, ਤੇ ਜਿੰਨਾ ਪਾਣੀ ਸੀਗਾ ਪੌਣਾ ਕੱਪ, ਓਨੀ ਹੀ ਆਪਾਂ ਚੀਨੀ ਪਾਉਣੀ, ਇੰਨੀ ਹੀ ਬਹੁਤ ਹੋਏਗੀ। ਪੌਣਾ ਕੱਪ ਵਿੱਚ ਚੀਨੀ ਪਾ ਦਾਂਗੇ। ਇਹਦੀ ਆਪਾਂ ਬਣਾਵਾਂਗੇ ਚਾਸ਼ਨੀ। ਗੈਸ ਦੀ ਫਲੇਮ ਨੂੰ ਕਰਦੇ ਹਾਂ ਔਨ। ਹੁਣ ਜਿਹੜੀ ਚਾਸ਼ਨੀ ਸੀਗੀ ਉਹ ਆਪਣੀ ਬਣ ਕੇ ਹੋ ਗਈ ਤਿਆਰ ਮੇਰੇ ਹਿਸਾਬ ਨਾਲ। ਬਸ ਇਸ ਤਰ੍ਹਾਂ ਦੀ ਆਪਾਂ ਨੂੰ ਚਾਸ਼ਨੀ ਚਾਹੀਦੀ ਹੈ, ਇੰਨੀ ਕੁ ਤਾਰ ਬਣੇ ਬਸ। ਹੁਣ ਆਪਾਂ ਗੈਸ ਦੀ ਫਲੇਮ ਨੂੰ ਕਰਾਂਗੇ ਆਫ। ਹੁਣ ਆਪਾਂ ਦੇਖਦੇ ਹਾਂ ਕਿ ਆਪਣਾ ਜਿਹੜਾ ਕੱਦੂ ਧਰਿਆ ਸੀ, ਪਾਇਆ ਸੀਗਾ ਇਹਦੇ ਵਿੱਚ, ਉਹ ਕਿਸ ਤਰ੍ਹਾਂ ਦਾ ਬਣਿਆ, ਪੱਕ ਗਿਆ, ਪੱਕ ਚੁੱਕਿਆ ਹੈ ਸਾਰਾ। ਤੇ ਜਿਹੜਾ ਦੁੱਧ ਸੀਗਾ ਇਹ ਵੀ ਖੋਏ ਤਰ੍ਹਾਂ ਹੋ ਗਿਆ। ਇਹਨੂੰ ਗੈਸ ਦੀ ਫਲੇਮ ਨੂੰ ਕਰ ਦਿੰਦੇ ਆਫ। ਸੋ ਸਾਰਾ ਕੱਦੂ ਇਹ ਪੱਕ ਚੁੱਕਿਆ ਹੋਇਆ। ਦੁੱਧ ਵੇਖੋ ਸਾਰੀ ਮਲਾਈ ਨਾਲ ਲਾ ਕੇ ਖੋਏ ਦੀ ਤਰ੍ਹਾਂ ਬਣ ਗਈ ਹੈ। ਹੁਣ ਆਪਾਂ ਇਹਨੂੰ ਮੈਸ਼, ਹੁਣ ਕੱਦੂ ਨੂੰ ਕਰਾਂਗੇ ਮੈਸ਼ ਇਹਨੂੰ, ਤੇ ਇਸ ਤਰ੍ਹਾਂ ਸਾਰਾ ਇਹਨੂੰ ਆਪਾਂ ਮੈਸ਼ ਕਰ ਦੇਣਾ ਵਿੱਚ।
ਹੁਣ ਆਪਾਂ ਇਹਨੂੰ ਥੋੜਾ ਜਿਹਾ ਹੋਰ ਪਕਾਵਾਂਗੇ ਜਦ ਤਾਈਂ ਪੂਰਾ ਗਲ ਜਾਵੇ, ਤੇ ਆਪਾਂ ਇਹਨੂੰ ਹੋਰ ਪਕਾਉਂਦੇ ਹਾਂ। ਹੁਣ ਕੱਦੂ ਜਿਹੜਾ ਸੀ ਬਿਲਕੁਲ ਮੈਸ਼ ਹੋ ਚੁੱਕਿਆ ਵਾ, ਤੇ ਹੁਣ ਇਸ ਟਾਈਮ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜਾ ਪਨੀਰ ਸੀਗਾ, ਉਹ ਆਪਾਂ ਇਹਦੇ ਵਿੱਚ ਪਾਵਾਂਗੇ। 200 ਗ੍ਰਾਮ ਕੱਦੂਕਸ ਕਰਕੇ ਰੱਖਿਆ ਹੋਇਆ ਮੈਂ, ਉਹ ਆਪਾਂ ਇਹਦੇ ਵਿੱਚ ਪਾ ਦਾਂਗੇ ਸਾਰਾ। ਹੁਣ ਇਹਨੂੰ ਭੁੰਨਣਾ ਹੈ ਚੰਗੀ ਤਰ੍ਹਾਂ ਪਨੀਰ ਨੂੰ। ਇੱਥੇ ਤੁਸੀਂ ਜੇ ਤਾਂ ਕਲਰ ਪਾਉਣਾ ਚਾਹੋ ਤੇ ਗ੍ਰੀਨ ਕਲਰ ਪਾ ਸਕਦੇ ਹੋ, ਤੇ ਮੈਂ ਨਹੀਂ ਵੈਸੇ ਪਾ ਰਹੀ, ਤੁਸੀਂ ਜੇ ਪਾਉਣਾ ਚਾਹੋ ਤੇ ਪਾ ਸਕਦੇ ਹੋ। ਜੇ ਕੱਦੂ ਦਾ ਜੇ ਨਹੀਂ ਗਲਦਾ ਤੇ ਤੁਸੀਂ ਇਹਨੂੰ ਮੈਸ਼ ਕਰ ਸਕਦੇ ਹੋ ਉਹਦੇ ਨਾਲ, ਮੈਸ਼ਰ ਨਾਲ, ਜਾਂ ਤੁਸੀਂ ਗ੍ਰਾਈਂਡ ਵੀ ਕਰ ਸਕਦੇ ਹੋ। ਇਹਨੂੰ ਹੁਣ ਆਪਾਂ ਇਸ ਤਰ੍ਹਾਂ ਹੀ ਭੁੰਨਾਂਗੇ। ਜਿਹੜਾ ਹੁਣ ਮੈਂ ਤੁਹਾਨੂੰ ਕਿਹਾ ਵੀ ਤੁਸੀਂ ਇਹਨੂੰ ਗ੍ਰਾਈਂਡ ਕਰ ਸਕਦੇ ਹੋ, ਹੈ ਨਾ, ਤੁਸੀਂ ਕਹਿਣਾ ਵੀ ਪਹਿਲਾਂ ਹੀ ਕਿਉਂ ਨਹੀਂ ਗ੍ਰਾਈਂਡ ਕਰ ਲਿਆ, ਤੇ ਉਹ ਪਹਿਲਾਂ ਤਾਂ ਨਹੀਂ ਕੀਤਾ ਕਿਉਂਕਿ ਜਿਹੜਾ ਆਪਾਂ ਦੁੱਧ 'ਚ ਇਦਾਂ ਉਹਨੂੰ ਉਬਾਲਿਆ ਏ, ਉਹਦੇ ਨਾਲ ਇਹ 'ਚ ਫਲੇਵਰ ਬਹੁਤ ਵਧੀਆ ਆ ਜਾਂਦਾ, ਖੋਏ ਦੀ ਤਰ੍ਹਾਂ ਬਣ ਜਾਂਦਾ, ਤੇ ਇਸ ਕਰਕੇ ਆਪਾਂ ਪਹਿਲਾਂ ਗ੍ਰਾਈਂਡ ਨਹੀਂ ਕਰਨਾ। ਜੇ ਤੁਹਾਡਾ ਨਹੀਂ ਕੱਦੂ ਪੱਕ ਰਿਹਾ ਤੇ ਫਿਰ ਤੁਸੀਂ ਉਹਨੂੰ ਗ੍ਰਾਈਂਡ ਕਰ ਸਕਦੇ ਹੋ। ਇਸ ਤਰ੍ਹਾਂ ਹੀ ਇਹਨੂੰ ਭੁੰਨਾਂਗੇ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਤਾਂ ਹੀ ਪਤਾ ਲੱਗਦਾ ਵੀ ਕਿੱਦਾਂ ਚੀਜ਼ ਬਣੀ ਆ, ਨਹੀਂ ਤੇ ਆਪਾਂ ਨੂੰ ਭੁਲੇਖਾ ਲੱਗ ਜਾਂਦਾ ਕਿ ਕੀ ਆਪਾਂ ਵਿੱਚ ਪਾਉਣਾ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਪਲੀਜ਼ ਉਹ ਸਬਸਕ੍ਰਾਈਬ ਕਰ ਲਓ ਮੇਰੇ ਚੈਨਲ ਨੂੰ। ਤੇ ਬਹੁਤ ਹੀ ਵਧੀਆ ਇਹ ਰੈਸਪੀ ਬਣ ਕੇ ਤਿਆਰ ਹੋਏਗੀ। ਹੁਣ ਮੈਂ ਇੱਥੇ ਇਹਦੇ 'ਚ ਪਾਉਂਗੀ 1 ਕੱਪ ਨਾਰੀਅਲ ਦਾ ਬੁਰਾਦਾ, ਛੋਟੇ ਹੀ ਕੱਪ ਹੈ ਇਹ, ਜ਼ਿਆਦਾ ਵੱਡਾ ਨਹੀਂ। ਆ ਦੇਖੋ, ਛੋਟੇ ਕੱਪ ਨਾਲ ਨਾਰੀਅਲ ਦਾ ਬੁਰਾਦਾ ਪਾਵਾਂਗੇ, ਤੇ ਥੋੜੇ ਜਿਹੇ ਕਾਜੂ ਆ ਕੱਟ ਕੇ ਰੱਖੇ ਹੋਏ ਨੇ, ਤੇ ਇੰਨੇ ਕੁ ਆਪਾਂ ਕਾਜੂ ਪਾ ਦਾਂਗੇ ਇਹਦੇ 'ਚ। ਹੁਣ ਆਪਾਂ ਇੰਜੀ ਹੋਰ ਭੁੰਨਾਂਗੇ ਇਹਨੂੰ ਥੋੜਾ ਜਿਹਾ। ਬਸ ਇਹ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਮਿਠਾਈ ਇਹ, ਤੇ ਬਹੁਤ ਹੀ ਸਵਾਦ ਮਿਠਾਈ ਬਣਦੀ ਹੈ। ਇਹ ਬਣ ਗਿਆ। ਹੁਣ ਆਪਾਂ ਇਹ 'ਚ ਪਾਵਾਂਗੇ ਚਾਸ਼ਨੀ, ਤੇ ਥੋੜੇ ਜਿਹੇ ਆਪਾਂ ਰੱਖੇ ਆ ਉਹਦੇ ਲਾਚੀਆਂ ਦੇ ਦਾਣੇ, ਉਹ ਪਾਵਾਂਗੇ। ਤੁਸੀਂ ਚਾਹੋ ਤਾਂ ਇਹਨੂੰ ਕੁੱਟ ਕੇ ਪਾ ਸਕਦੇ ਹੋ, ਪਾਊਡਰ ਇਹਦਾ ਪਾ ਸਕਦੇ ਹੋ, ਮੈਂ ਤੇ ਦਾਣੇ ਪਾਏ ਲਾਚੀਆਂ ਦੇ। ਹੁਣ ਇਹ 'ਚ ਪਾਉਂਗੀ ਇਹਨੂੰ ਹੁਣ ਕਰਾਂਗੇ ਮਿਕਸ।
ਹੁਣ ਚਾਸਨੀ ਪਾਤੀ ਹੋਈ ਆ, ਇਹਨੂੰ ਇਸ ਤਰ੍ਹਾਂ ਥੋੜ੍ਹਾ ਜਿਹਾ ਭੁੰਨਾਂਗੇ ਹੋਰ। ਇਹ ਹੁਣ ਬਸ ਵੇਖੋ ਤਿਆਰ ਹੋ ਚੁੱਕਿਆ, ਇਸ ਤਰ੍ਹਾਂ ਦਾ ਬਣ ਗਿਆ। ਹੁਣ ਇਹਨੂੰ ਪਾਵਾਂਗੇ ਅਸੀਂ ਥਾਲੀ ਦੇ ਵਿੱਚ। ਆਹ ਹੁਣ ਮੈਂ ਥਾਲੀ ਲਈ ਹੋਈ ਆ, ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਘਿਓ, ਇਹਨੂੰ ਕਰਾਂਗੇ ਗਰੀਸ। ਹੁਣ ਮੈਂ ਇਹਨੂੰ ਥਾਲੀ ਵਿੱਚ ਕੱਢ ਦਾਂਗੇ ਆਪਾਂ ਇਹਨੂੰ। ਹੁਣ ਆਪਾਂ ਇਹਨੂੰ ਥਾਲੀ 'ਚ ਇਸ ਤਰ੍ਹਾਂ ਫੈਲਾ ਦਾਂਗੇ ਤੇ ਇਹਨੂੰ ਥੋੜ੍ਹੀ ਦੇਰ ਵਾਸਤੇ ਇਹਨੂੰ ਇਹ ਸੈੱਟ ਹੋ ਜਾਏਗੀ ਮਠਿਆਈ। ਇਹ ਥੋੜ੍ਹੀ ਦੇਰ ਬਾਅਦ ਆਪਾਂ ਇਹਨੂੰ ਪੀਸ ਇਹਦੇ ਬਣਾਵਾਂਗੇ ਕੱਟ ਕੇ। ਸੋ ਬਹੁਤ ਹੀ ਵਧੀਆ ਬਣਨਗੇ ਕੱਦੂ ਦੀ ਮਠਿਆਈ। ਵੈਸੇ ਤਾਂ ਕੱਦੂ ਆਪਾਂ ਖਾਂਦੇ ਹੀ ਨਹੀਂ, ਕਹਿੰਦੇ ਨਹੀਂ ਖਾਣਾ ਹੈ ਨਾ, ਕੱਦੂ ਦੀ ਸਬਜ਼ੀ ਨਹੀਂ ਬੱਚੇ ਪਸੰਦ ਕਰਦੇ, ਕੋਈ ਨਹੀਂ ਪਸੰਦ ਕਰਦਾ। ਤੇ ਕੱਦੂ ਖਾਣਾ ਤੇ ਬਹੁਤ ਹੀ ਵਧੀਆ ਹੁੰਦਾ ਵਾ, ਇਹ ਸਿਹਤ ਵਾਸਤੇ ਬਹੁਤ ਜ਼ਰੂਰੀ ਆ, ਇਹਦੇ ਨਾਲ ਖੂਨ ਵੀ ਵਧੀਆ ਬਣਦਾ ਤੇ ਕੱਦੂ ਤਾਂ ਜ਼ਰੂਰ ਖਾਣਾ ਚਾਹੀਦਾ, ਪਰ ਆਪਾਂ ਖਾਂਦੇ ਨਹੀਂ। ਇਸ ਕਰਕੇ ਇਸ ਤਰ੍ਹਾਂ ਬਣਾ ਕੇ ਖਾਓ ਤਾਂ ਵੀ ਬਹੁਤ ਵਧੀਆ, ਬੱਚੇ ਖਾਣਗੇ। ਤੇ ਜੇ ਉਹਨਾਂ ਦੇ ਨਾਲ ਹੀ ਆਪਾਂ ਇਹਨੂੰ ਥੋੜ੍ਹੀ ਗਾਰਨਿਸ਼ ਕਰ ਦਿੰਦੇ ਹਾਂ। ਤੁਸੀਂ ਜਿਸ ਤਰ੍ਹਾਂ ਮਰਜ਼ੀ ਵੀ ਇਹਨੂੰ ਕਰ ਲਓ ਗਾਰਨਿਸ਼, ਜੋ ਵੀ ਮਰਜ਼ੀ ਪਾ ਸਕਦੇ ਹੋ, ਉੱਪਰ ਲਾ ਸਕਦੇ ਹੋ। ਇਹਨੂੰ ਹੁਣ ਆਪਾਂ ਰੱਖ ਦਾਂਗੇ ਜੰਮਣ ਵਾਸਤੇ ਥੋੜ੍ਹੀ ਦੇਰ ਵਾਸਤੇ। ਹੁਣ ਆਪਣੀ ਮਠਿਆਈ ਸੀ ਜਿਹੜੀ ਜੰਮ ਕੇ ਤਿਆਰ ਹੋ ਚੁੱਕੀ ਆ। ਹੁਣ ਆਪਾਂ ਇਹਦੇ ਪੀਸ ਕੱਟਾਂਗੇ। ਸੋ ਦੇਖੋ ਇਹ ਕਿੰਨੀ ਵਧੀਆ ਕੱਟੀ ਜਾ ਰਹੀ ਹੈ। ਸੋ ਤੁਸੀਂ ਜਿੱਦਾਂ ਦੇ ਚਾਹੋ ਕੱਟ ਸਕਦੇ ਹੋ, ਛੋਟੇ ਵੱਡੇ। ਆਪਾਂ ਇਹਦੇ ਪੀਸ ਕੱਟ ਲਾਂਗੇ ਹੁਣ। ਦੇਖੋ ਚਾਕੂ ਤੋਂ ਹੀ ਤੁਹਾਨੂੰ ਪਤਾ ਚੱਲ ਰਿਹਾ ਹੋਊਗਾ ਕਿ ਬਹੁਤ ਵਧੀਆ ਮਠਿਆਈ ਬਣੀ ਹੋਈ ਹੈ। ਆਪਾਂ ਇਹਨੂੰ ਬਰਫੀ ਦੀ ਤਰ੍ਹਾਂ ਕੱਟ ਲਾਂਗੇ। ਚਾਹੋ ਤੇ ਤੁਸੀਂ ਉਹਦੇ ਨਾਲ ਗਾਰਨਿਸ਼ ਇਹਨੂੰ ਕਰ ਸਕਦੇ ਹੋ, ਚਾਂਦੀ ਦੇ ਵਰਕ ਨਾਲ ਵੀ। ਮੈਂ ਥੋੜ੍ਹਾ ਥੋੜ੍ਹਾ ਉੱਪਰ ਲਗਾ ਰਹੀ ਹਾਂ ਚਾਂਦੀ ਦਾ ਵਰਕ। ਪੰਪਕਿਨ ਸੀਡ ਉੱਤੇ ਲਾਤਾ ਸੀ ਆਪਾਂ, ਤੇ ਹੁਣ ਥੋੜ੍ਹਾ ਜਿਹਾ ਇਹਨੂੰ ਹੁਣ ਆਪਣੀ ਮਠਿਆਈ ਬਿਲਕੁਲ ਤਿਆਰ ਆ। ਹੁਣ ਆਪਾਂ ਇਹਨੂੰ ਕੱਢਾਂਗੇ ਪਲੇਟ 'ਚ। ਇਹਨੂੰ ਆਪਾਂ ਤੁਹਾਨੂੰ ਪੀਸ ਕੱਢ ਕੇ ਦਿਖਾਉਂਦੇ ਹਾਂ। ਬਹੁਤ ਹੀ ਆਰਾਮ ਨਾਲ ਇਹ ਪੀਸ ਨਿਕਲ ਜਾਂਦੇ ਨੇ। ਤੇ ਆਹ ਦੇਖੋ, ਬਹੁਤ ਹੀ ਵਧੀਆ ਮਠਿਆਈ ਬਣ ਕੇ ਤਿਆਰ ਹੋਈ ਆ। ਇਹ ਆਪਾਂ ਹੁਣ ਪਲੇਟ 'ਚ ਕੱਢਨੇ ਆ। ਹੁਣ ਆਪਾਂ ਇਹਨੂੰ ਕਰਨੇ ਆ ਪਲੇਟ ਵਿੱਚ ਸਰਵ। ਸੋ ਬਹੁਤ ਹੀ ਵਧੀਆ ਮਠਿਆਈ ਬਣ ਕੇ ਤਿਆਰ ਹੋਈ ਆ ਆਪਣੀ। ਕੋਈ ਜ਼ਿਆਦਾ ਇਹ 'ਚ ਪੈਸੇ ਨਹੀਂ ਲੱਗੇ, ਜ਼ਿਆਦਾ ਮਿਹਨਤ ਨਹੀਂ ਲੱਗੀ। ਸਿਰਫ ਪਨੀਰ ਸੀਗਾ 200 ਗ੍ਰਾਮ ਔਰ 400 ਗ੍ਰਾਮ ਆਪਣਾ ਲੌਕੀ ਸੀਗਾ, ਹੋਰ ਇਹਦੇ ਵਿੱਚ ਕੁਝ ਨਹੀਂ। ਇਹਦੇ ਨਾਲ ਦੇਖੋ ਆਪਾਂ ਕਿੰਨੀ ਸਾਰੀ ਮਠਿਆਈ ਬਣਾ ਕੇ ਤਿਆਰ ਕਰ ਲਈ। ਤੇ ਤੁਸੀਂ ਵੀ ਇਦਾਂ ਬਣਾ ਕੇ ਤਿਆਰ ਕਰਕੇ ਦੇਖਿਆ ਕਰੋ। ਜੇ ਆਪਣੇ ਘਰੇ ਗੈਸਟ ਆਉਂਦੇ ਨੇ, ਆਪਾਂ ਝਟਪਟ ਹੀ ਇਹ ਮਠਿਆਈ ਬਣਾ ਕੇ ਰੱਖ ਸਕਦੇ ਹਾਂ। ਬਾਹਰ ਦੇ ਕੈਮੀਕਲ ਖਾਣ ਨਾਲੋਂ ਤੇ ਇਹ ਵਧੀਆ ਵਾ ਕਿ ਆਪਾਂ ਘਰੇ ਤਿਆਰ ਕਰੀਏ। ਬਾਹਰ ਜਿਹੜੀ ਮਠਿਆਈਆਂ ਆਪਾਂ ਲਿਆਉਂਦੇ ਆ, ਪਤਾ ਨਹੀਂ ਕਿਸ ਤਰ੍ਹਾਂ ਕੈਮੀਕਲ ਕੀ ਕੀ ਪਾਇਆ ਹੁੰਦਾ ਵਿੱਚ ਉਹਦੇ, ਤੇ ਉਹਦੀ ਕੁਝ ਸਮਝ ਨਹੀਂ ਲੱਗਦੀ। ਇਸ ਕਰਕੇ ਘਰੇ ਹੀ ਮਠਿਆਈ ਬਣਾਉਣੀ ਚਾਹੀਦੀ, ਘਰੇ ਹੀ ਬਣਾ ਕੇ ਤੇ ਘਰੇ ਹੀ ਖਾਓ। ਸੋ ਬਹੁਤ ਹੀ ਵਧੀਆ ਬਣਦੀ ਆ। ਆਪਾਂ ਥੋੜੀ ਜਿਹੀ ਮਿਹਨਤ ਕਰ ਲਈਏ ਤੇ ਘਰੇ ਹੀ ਵਧੀਆ ਬਣ ਜਾਂਦੀ ਆ।